ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਨਵਜੋਤ ਕੌਰ ਸਿੱਧੂ, ਉਹਨਾਂ ਨੇ ਪੀਐਮ ਮੋਦੀ ਦੀ, ਜਾਣੀ ਕਿ ਨਰਿੰਦਰ ਮੋਦੀ ਸਾਹਿਬ ਦੀ ਤਾਰੀਫ ਕੀਤੀ ਹੈ, ਭਾਰਤ ਦੇ ਪ੍ਰਧਾਨ ਮੰਤਰੀ ਦੀ, ਤੇ ਰਾਹੁਲ ਗਾਂਧੀ ਤੇ ਵਿੰਨ੍ਹਿਆ ਨਿਸ਼ਾਨਾ। ਉਹਨਾਂ ਦੇ ਕਹਿਣ ਦਾ ਮਤਲਬ ਇਹ ਸੀ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਹੁਤ ਅਧਿਆਤਮਿਕ ਨੇ, ਇਹ ਉਹਨਾਂ ਦੀ ਸ਼ਖਸੀਅਤ ਤੋਂ ਸਾਫ਼ ਝਲਕਦਾ ਹੈ, ਜਾਣੀ ਕਿ ਆਸਥਾ ਨਾਲ ਜੁੜੇ ਹੋਏ ਨੇ, ਰੂਹਾਨੀ ਚਿਹਰਾ। ਇਦਾਂ ਦੀ ਗੱਲਬਾਤ ਡਾਕਟਰ ਨਵਜੋਤ ਕੌਰ ਸਿੱਧੂ ਨੇ ਕਹੀ। ਤੇ ਇੱਕ ਉਹਨਾਂ ਨੇ ਰਾਹੁਲ ਗਾਂਧੀ ਬਾਰੇ ਜਿਹੜੀ ਗੱਲ ਕਹੀ ਹੈ, ਉਹ ਕਹਿੰਦੇ 8-8 ਮਹੀਨੇ ਉਹ ਕਿਸੇ ਨੂੰ ਮਿਲਦੇ ਨਹੀਂ। ਰਾਹੁਲ ਗਾਂਧੀ ਨਾਲ ਮੁਲਾਕਾਤ ਕਰਨੀ, ਜਾਣੀ ਕਿ ਰਾਹੁਲ ਗਾਂਧੀ ਨੂੰ ਮਿਲਣਾ, ਮੁਲਾਕਾਤ ਕਰਨੀ ਕਦੇ ਸੌਖੀ ਨਹੀਂ, 8-8 ਮਹੀਨੇ ਲੱਗ ਜਾਂਦੇ ਆ। ਉਹਨਾਂ ਨੇ ਇਹ ਗੱਲ ਕਹੀ। ਤੇ ਬਾਕੀ ਉਹਨਾਂ ਨੇ ਕੁਝ ਗੱਲਾਂ ਇਹ ਕੀਤੀਆਂ ਨੇ ਕਿ ਰਾਹੁਲ ਗਾਂਧੀ ਸਾਰਿਆਂ ਨਾਲ ਬਰਾਬਰੀ ਦਾ ਵਿਹਾਰ ਨਹੀਂ ਕਰਦਾ, ਹਲੇ ਵੀ ਉਹ ਗਾਂਧੀ ਪਰਿਵਾਰ ਦੀ ਸੋਚ ਨਾਲ ਜੁੜਿਆ ਹੋਇਆ ਹੈ, ਜਾਣੀ ਕਿ ਰਜਵਾੜਾ ਸ਼ਾਹੀ, ਤਾਨਾਸ਼ਾਹੀ ਦੇ ਨਾਲ ਉਹ ਜੁੜਿਆ ਹੋਇਆ। ਇਹ ਉਹਦੇ ਦਿਮਾਗ ਵਿੱਚ ਚੱਲਦਾ ਹੈ, ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਡਾਕਟਰ ਨਵਜੋਤ ਕੌਰ ਸਿੱਧੂ ਨੇ। ਹੁਣ ਮੋਦੀ ਸਾਹਿਬ ਦੀ ਤਾਰੀਫ ਕਰਨ ਤੋਂ ਮਤਲਬ ਇਹ ਹੈ ਕਿ ਬਹੁਤ ਵੱਡਾ ਕੋਈ ਅਹੁਦਾ ਸਰਕਾਰ ਦੇ ਵਿੱਚ ਮਿਲਣ ਵਾਲਾ ਹੈ ਜਾਂ 2027 ਦੀਆਂ ਇਲੈਕਸ਼ਨਾਂ ਦੇ ਵਿੱਚ ਬਹੁਤ ਵੱਡਾ ਚਿਹਰਾ ਬਣਾਇਆ ਜਾ ਸਕਦਾ ਹੈ ਇਹ ਜੋੜੇ ਨੂੰ, ਜਾਣੀ ਕਿ ਸਿੱਧੂ ਜੋੜੇ ਨੂੰ। ਉਹਦੇ ਵਿੱਚ ਡਾਕਟਰ ਨਵਜੋਤ ਕੌਰ ਸਿੱਧੂ ਵੀ ਹੋ ਸਕਦੇ ਆ ਤੇ ਨਵਜੋਤ ਸਿੰਘ ਸਿੱਧੂ ਵੀ ਹੋ ਸਕਦੇ ਆ, ਇਹ 'ਚ ਕੋਈ ਦੋ ਰਾਵਾਂ ਨਹੀਂ। ਪਰ ਜਦੋਂ ਉਹ ਕਾਂਗਰਸ ਪਾਰਟੀ ਦੀ ਗੱਲ ਕਰਦੇ ਆ, ਉਹ ਕਹਿੰਦੇ ਆ ਕਿ ਸਾਨੂੰ ਉਪ ਮੁੱਖ ਮੰਤਰੀ ਦਾ ਅਹੁਦਾ ਦੇਣ ਦੀ ਪੇਸ਼ਕਸ਼ ਕੀਤੀ ਸੀ ਕਾਂਗਰਸ ਨੇ ਤੇ ਹੋਰ ਕਈ ਪੰਜ ਸੱਤ ਮਹਿਕਮੇ ਦੇਣੇ ਸੀ ਸਾਨੂੰ, ਜਾਣੀ ਕਿ ਕਾਂਗਰਸ ਪਾਰਟੀ ਵਿੱਚੋਂ ਇਹ ਉਹਨਾਂ ਨੂੰ ਆਫਰ ਆਈ ਸੀ, ਪਰ ਉਹਨਾਂ ਨੂੰ ਇਹ ਕੁਝ ਦਿੱਤਾ ਨਹੀਂ ਗਿਆ। ਤੇ ਇੱਕ ਉਹਨਾਂ ਨੇ ਬਹੁਤ ਵੱਡੀ ਗੱਲ ਹੋਰ ਕਹੀ ਹੈ। ਉਹ ਕਹਿੰਦੇ ਲਗਭਗ ਮੈਂ ਮਹੀਨੇ ਦਾ 40 ਲੱਖ ਰੁਪਈਆ ਕਮਾਉਂਦੀ ਹਾਂ। 40 ਲੱਖ ਰੁਪਈਆ ਡਾਕਟਰ ਨਵਜੋਤ ਕੌਰ ਸਿੱਧੂ ਕਹਿੰਦੇ ਮੈਂ ਕਮਾਉਂਦੀ ਹਾਂ ਤੇ ਮੇਰੇ ਪਤੀ ਨਵਜੋਤ ਸਿੰਘ ਸਿੱਧੂ ਇੱਕ ਦਿਨ ਦਾ 25 ਲੱਖ ਰੁਪਈਆ ਕਮਾਉਂਦੇ ਨੇ। ਇਹ ਗੱਲ ਕਹੀ।
ਉਹ ਕਹਿੰਦੇ ਜੇ ਰਾਹੁਲ ਗਾਂਧੀ ਕੋਲੇ ਸਾਨੂੰ ਮਿਲਣ ਦਾ ਟਾਈਮ ਨਹੀਂ ਹੈਗਾ, ਫਿਰ ਸਾਡੇ ਕੋਲੇ ਕਿਹੜਾ ਟਾਈਮ ਹੈਗਾ? ਅਸੀਂ ਕਿਹੜਾ ਘੱਟ ਆ ਕਿਸੇ ਤੋਂ? ਮੈਂ 40 ਲੱਖ ਰੁਪਈਆ ਮਹੀਨੇ ਦਾ ਕਮਾਉਣੀ ਆ ਤੇ ਮੇਰਾ ਪਤੀ ਨਵਜੋਤ ਸਿੰਘ ਸਿੱਧੂ ਇੱਕ ਦਿਨ ਦਾ 25 ਲੱਖ ਰੁਪਈਆ ਕਮਾਉਂਦਾ। ਇਹ ਗੱਲਾਂ ਵਿੱਚ ਵਜ਼ਨ ਤਾਂ ਹੈਗਾ, ਕੋਈ ਦੋ ਰਾਵਾਂ ਨਹੀਂ, ਪਰ 25 ਲੱਖ ਰੁਪਈਆ ਇੱਕ ਦਿਨ ਦਾ ਕਿੱਥੋਂ ਆਉਂਦਾ ਔਰ 40 ਲੱਖ ਰੁਪਈਆ ਮਹੀਨੇ ਦਾ ਕਿੱਥੋਂ ਆਉਂਦਾ? ਸਵਾਲ ਇਹ ਵੀ ਬਹੁਤ ਵੱਡੇ ਹੈ। ਚਲੋ, ਇਹ ਗੱਲਾਂ ਤਾਂ ਜਿਹੜੇ ਸੈਲੀਬ੍ਰਿਟੀ ਬੰਦੇ ਹੁੰਦੇ ਆ, ਉਹਨਾਂ ਦੀ ਇਨਕਮ ਦੇ ਸੋਰਸ ਸੋਸ਼ਲ ਮੀਡੀਆ ਤੋਂ, ਵੱਡੇ ਵੱਡੇ ਟੀਵੀ ਚੈਨਲਾਂ ਤੋਂ, ਵੱਡੇ ਵੱਡੇ ਸ਼ੋਅ ਦੇ ਵਿੱਚੋਂ ਹੁੰਦੇ ਆ, ਕੋਈ ਦੋ ਰਾਵਾਂ ਨਹੀਂ, ਕਿਉਂਕਿ ਸਿੱਧੂ ਸਾਹਿਬ ਬਹੁਤ ਵੱਡੇ ਵੱਡੇ ਸ਼ੋਅ ਕਰਦੇ ਆ ਬੰਬੇ ਦੇ ਵਿੱਚ। ਇਹ ਇਨਕਮ ਉਹਨਾਂ ਦੀ ਹੋ ਸਕਦੀ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ। ਪਰ ਮੈਂ ਗੱਲ ਅਹੁਦਿਆਂ ਦੀ ਕਰਨੀ ਹੈ। ਉਹ ਕਹਿੰਦੇ ਸਾਨੂੰ ਕਾਂਗਰਸ ਪਾਰਟੀ ਵਿੱਚੋਂ ਇਹ ਕਿਹਾ ਗਿਆ ਸੀ ਕਿ ਘੱਟੋ ਘੱਟ ਉਪ ਮੁੱਖ ਮੰਤਰੀ ਬਣਾਇਆ ਜਾਊ, ਸੱਤ ਮਹਿਕਮੇ ਹੋਰ ਦਿੱਤੇ ਜਾਣਗੇ ਪੰਜਾਬ ਗਵਰਨਮੈਂਟ ਦੇ ਵਿੱਚ। ਇੱਥੇ ਜਿਹੜੀ ਪੰਜਾਬ ਬਚਾਉਣ ਵਾਲੀ ਗੱਲ ਹੈ ਨਾ, ਉਹ ਕਿਤੇ ਨਜ਼ਰ ਨਹੀਂ ਆਉਂਦੀ। ਮਤਲਬ ਸਿੱਧਮ ਸਿੱਧਾ ਕਹਿ ਲਈਏ ਤਾਂ ਵੀ ਕੇਵਲ ਕੁਰਸੀ ਦਾ ਲਾਲਚ ਹੈ। ਹੁਣ ਮਹਿਕਮੇ ਵੱਧ ਸਾਨੂੰ ਮਿਲਣੇ ਚਾਹੀਦੇ, ਉਪ ਮੁੱਖ ਮੰਤਰੀ ਦਾ ਅਹੁਦਾ ਸਾਨੂੰ ਮਿਲਣਾ ਚਾਹੀਦਾ। ਇੱਥੇ ਤਾਂ ਕਿਤੇ ਪੰਜਾਬ ਬਚਾਉਣ ਦੀ ਗੱਲ ਨਜ਼ਰ ਆਉਂਦੀ ਨਹੀਂ, ਇਹ ਤਾਂ ਸਪਸ਼ਟ ਹੈ। ਬਾਕੀ ਵੱਧ ਜਿਹੜੇ ਕਾਂਗਰਸ ਪਾਰਟੀ ਦੇ ਲੀਡਰ ਨੇ ਜਾਂ ਹਾਈ ਕਮਾਂਡ, ਉਹਨਾਂ ਨੂੰ ਪਤਾ ਹੋਊ ਵੀ ਇਹ ਸਿੱਧੂ ਜੋੜੇ ਦੇ ਨਾਲ ਵਾਅਦੇ ਕੀਤੇ ਸੀ ਵੀ ਉਪ ਮੁੱਖ ਮੰਤਰੀ ਬਣਾਵਾਂਗੇ ਜਾਂ ਸੱਤ ਮਹਿਕਮੇ ਸਰਕਾਰ ਵਿੱਚੋਂ ਉਹਨਾਂ ਨੂੰ ਹੋਰ ਦੇਵਾਂਗੇ, ਇਹ ਉਹ ਦੱਸ ਸਕਦੇ ਆ। ਪਰ ਜਦੋਂ ਕਿਤੇ ਇਹ ਡੀਂਗਾਂ ਮਾਰੀਆਂ ਜਾਂਦੀਆਂ ਨੇ, ਪੰਜਾਬ ਨੂੰ ਬਚਾਵਾਂਗੇ, ਪੰਜਾਬ ਦੀ ਜਿਹੜੀ ਇਕਨੋਮੀ ਆ, ਬਜਟ ਜਿਹੜਾ ਉਹਨੂੰ ਅਪ ਕਰਾਂਗੇ, ਕਰਜ਼ਾ ਉਤਾਰ ਦਿਆਂਗੇ, ਜਿਹੜੇ ਪੰਜਾਬ ਦੇ ਮੁੱਦੇ ਨੇ ਉਹ ਹੱਲ ਹੋ ਜਾਣਗੇ, ਸਰਕਾਰ ਦੇ ਲਈ, ਗਵਰਨਮੈਂਟ ਦੇ ਲਈ ਜਿਹੜਾ ਇਨਕਮ ਦਾ ਸੋਰਸ ਹੈ ਉਹ ਬਹੁਤ ਵੱਡਾ ਹੋ ਸਕਦਾ ਹੈ, ਇਹ ਕਿਤੇ ਨਜ਼ਰ ਨਹੀਂ ਆਉਂਦਾ, ਇੱਕ ਲਾਲਚ ਤੋਂ ਸਿਵਾਏ। ਹੁਣ ਉਪ ਮੁੱਖ ਮੰਤਰੀ ਦਾ ਚਿਹਰਾ, ਸੱਤ ਹੋਰ ਕਿਹੜੇ ਮਹਿਕਮੇ ਲੈਣੇ ਸੀ ਜਿਨ੍ਹਾਂ ਵਿੱਚ ਵੱਧ ਤੋਂ ਵੱਧ ਪੈਸਾ ਇਕੱਠਾ ਹੁੰਦਾ ਹੋਵੇ? ਇਹ ਗੱਲਾਂ ਤਾਂ ਹਾਜ਼ਮ ਨਹੀਂ ਆ ਸਕਦੀਆਂ। ਚਲੋ, ਜਿਹੜੀਆਂ ਇਹ ਪੋਸਟਾਂ ਡਾਕਟਰ ਨਵਜੋਤ ਕੌਰ ਸਿੱਧੂ ਦੀਆਂ ਪੈ ਰਹੀਆਂ ਨੇ, ਉਹਦੇ ਥੱਲੇ ਲੋਕਾਂ ਦੇ ਕਾਫੀ ਕਮੈਂਟ ਨੇ। ਉਹਦੇ ਵਿੱਚ ਕਾਫੀ ਬੁੱਧੀਜੀਵੀ ਲੋਕ ਵੀ ਕਮੈਂਟ ਕਰਦੇ ਆ ਕਿ ਇਹਦੇ ਵਿੱਚ ਪੰਜਾਬ ਬਚਾਉਣ ਵਾਲੀ ਕੋਈ ਗੱਲ ਨਹੀਂ। ਔਰ ਇਹਨਾਂ ਦਾ ਇਹ ਬੋਲਾਪਣ ਜਿਹੜਾ ਹੈਗਾ, ਭਾਵੇਂ ਡਾਕਟਰ ਨਵਜੋਤ ਕੌਰ ਸਿੱਧੂ ਹੋਵੇ, ਭਾਵੇਂ ਸਿੱਧੂ ਸਾਹਿਬ ਹੋਣ, ਵੀ ਕਿਸੇ ਪਾਰਟੀ ਨੂੰ ਰਾਸ ਨਹੀਂ ਆ ਰਿਹਾ।
ਇਹ ਕਮੈਂਟਾਂ ਦੇ ਵਿੱਚ ਇਹਨਾਂ ਪ੍ਰਤੀ ਟੀਕਾ ਟਿੱਪਣੀ ਜਿਹੜੀ ਲੋਕਾਂ ਨੇ ਕੀਤੀ ਹੈ, ਕਿਤੇ ਨਾ ਕਿਤੇ ਉਹ ਜਾਇਜ਼ ਵੀ ਹੈਗੀ ਹੈ, ਸਹੀ ਵੀ ਹੈਗੀ ਹੈ। ਕਿਉਂਕਿ ਜਦੋਂ ਤੁਸੀਂ ਇਹ ਕਹਿੰਦੇ ਹੋ ਕਿ ਅਸੀਂ ਪੰਜਾਬ ਨੂੰ ਬਚਾਉਣਾ, ਅਸੀਂ ਪੰਜਾਬ ਦੀ ਖਾਤਰ ਲੜਨਾ, ਫਿਰ ਆਹ ਅਹੁਦਿਆਂ ਦੀ ਗੱਲ ਕਿਵੇਂ ਆ ਗਈ? ਫਿਰ ਇਹ ਲਾਲਚ ਕਿੱਥੋਂ ਜਾਗਿਆ? ਫਿਰ ਜਿਹੜੇ ਤਾਅਨੇ ਨੇ, ਮੈਂ 40 ਲੱਖ ਕਮਾਉਣੀ ਆ, ਮੇਰੇ ਘਰ ਵਾਲਾ 25 ਲੱਖ ਇੱਕ ਦਿਨ ਦਾ ਕਮਾਉਂਦਾ ਹੈ, ਫਿਰ ਇਹ ਤਾਨਾਸ਼ਾਹੀ ਤਾਂ ਰਾਹੁਲ ਗਾਂਧੀ ਨਾਲੋਂ ਵੀ ਵੱਡੀ ਹੈ। ਇਹ ਰਜਵਾੜਾ ਸ਼ਾਹੀ, ਇਹ ਅਮੀਰੀਪਣ ਜਿਹੜਾ ਹੈਗਾ, ਇਹ ਤੇ ਰਾਹੁਲ ਗਾਂਧੀ ਨਾਲੋਂ ਵੀ ਵੱਡਾ। ਫਿਰ ਹੁਣ 25 ਲੱਖ ਰੁਪਇਆ ਇੱਕ ਦਿਨ ਵਿੱਚ ਕਮਾਉਣਾ, 40 ਲੱਖ ਰੁਪਇਆ ਇੱਕ ਮਹੀਨੇ ਦਾ ਕਮਾਉਣਾ, ਇਹ ਕਿਤੇ ਨਾ ਕਿਤੇ ਸਵਾਲ ਪੈਦਾ ਹੁੰਦੇ ਆ ਨਾ ਵੀ ਕਿੱਥੋਂ ਆ ਰਿਹਾ ਪੈਸਾ ਇਹ, ਕਿਹੜਾ ਕਾਰੋਬਾਰ ਹੈ ਇਹੋ ਜਿਹਾ? ਇਹ ਸਵਾਲ ਤਾਂ ਉੱਠਣਗੇ ਉੱਠਣਗੇ। ਫਿਰ ਜੇ ਇੰਨਾ ਪੈਸਾ ਤੁਹਾਨੂੰ ਬਿਨਾਂ ਸਰਕਾਰ ਤੋਂ ਆ ਰਿਹਾ, ਤੁਸੀਂ ਆਪਣੀ ਕਿਰਤ ਮਿਹਨਤ ਕਰਕੇ ਕਮਾ ਰਹੇ ਹੋ, ਫਿਰ ਸਰਕਾਰਾਂ ਵਿੱਚੋਂ ਤੁਸੀਂ ਜਾ ਕੇ ਲੈਣਾ ਵੀ ਕੀ ਹੈ? ਜੇ ਇੰਨਾ ਪੈਸਾ ਤੁਹਾਡੇ ਕੋਲ ਇੱਕ ਦਿਨ ਵਿੱਚ ਆ ਰਿਹਾ ਹੈ, ਤਾਂ ਫਿਰ ਸਰਕਾਰ ਦੇ ਵਿੱਚ ਨਿਸ਼ਕਾਮ ਹੋ ਕੇ ਸੇਵਾ ਕਰੋ ਨਾ, ਫਿਰ ਆਪਣੀ ਨਵੀਂ ਪਾਰਟੀ ਕੋਈ ਬਣਾ ਲਓ। ਬਥੇਰੇ ਲੋਕ ਨੇ ਇੱਥੇ ਜਿਹੜੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਨੇ, ਵੱਡੇ ਵੱਡੇ ਸਮਾਜ ਸੇਵੀ ਨੇ, ਵੱਡੇ ਵੱਡੇ ਬਾਬੇ ਨੇ, ਉਹ ਸਾਰਿਆਂ ਦੇ ਨਾਲ ਇਕਜੁੱਟ ਹੋ ਕੇ ਇੱਕ ਪਾਰਟੀ ਬਣਾ ਲਓ, ਪੰਜਾਬ ਨੂੰ ਬਚਾਉਣ ਦੀ ਗੱਲ ਕਰੋ। ਜਾਣੀ ਕਿ ਸਵਾਰਥ ਹੈਗਾ, ਲਾਲਚ ਕਿਤੇ ਨਾ ਕਿਤੇ ਹੈਗਾ। ਇਹ ਐਵੇਂ ਨਹੀਂ ਬੜਬੋਲਾਪਣ ਲੋਕਾਂ ਨੇ ਜਿਹੜੇ ਤਖੱਲਸ ਦਿੱਤੇ ਆ, ਲੋਕਾਂ ਨੇ ਜਿਹੜੇ ਤੁਹਾਡੇ ਨਾਲ ਡਾਇਲੌਗ ਵਰਤੇ ਆ, ਐਵੇਂ ਨਹੀਂ ਕਦੇ ਹੈਗੇ। ਕਾਂਗਰਸ ਪਾਰਟੀ ਨੂੰ ਇਹਨਾਂ ਬਿਆਨਾਂ ਦੀ ਪੁਸ਼ਟੀ ਕਰਨੀ ਚਾਹੀਦੀ ਹੈ, ਜਵਾਬ ਦੇਣਾ ਚਾਹੀਦਾ ਹੈ ਵੀ ਵਾਕਈ ਕਾਂਗਰਸ ਦੇ ਵਿੱਚ ਇਹ ਸਭ ਕੁਝ ਹੋਇਆ, ਵੱਡੇ ਅਹੁਦਿਆਂ ਦੀ ਗੱਲ ਹੋਈ ਸੀ, ਰਾਹੁਲ ਗਾਂਧੀ 8-8 ਮਹੀਨੇ ਨਹੀਂ ਮਿਲਦਾ। ਇਹ ਪੰਜਾਬ ਦੇ ਲੋਕ ਵੀ ਜਵਾਬ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।